ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਦੇ ਸ੍ਰੀ ਮੁਖਵਾਕ ਸੋਰਠ ਰਾਗ ਦੇ ਵਿੱਚ ਮਹੱਲਾ ਪਹਿਲਾ, ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀ ਧੁਰ ਕੀ ਬਾਣੀ ਰਾਹੀਂ, ਮੁਖਾਰਬਿੰਦ ਰਾਹੀਂ ਫਰਮਾਨ ਕਰਦੇ ਹਨ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਪ੍ਰਮਾਤਮਾ ਨੂੰ, ਵਾਹਿਗੁਰੂ ਨੂੰ ਸਨਮੁਖ ਰੱਖ ਕੇ ਮਹਾਰਾਜ ਜੀ ਫਰਮਾਨ ਕਰਦੇ ਹਨ, ਹੇ ਪਰਮੇਸ਼ਰ ਪ੍ਰਮਾਤਮਾ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ। ਹੇ ਪਰਮੇਸ਼ਰ ਪਰਮਾਤਮਾ, ਤੂੰ ਵੱਡਾ ਦਾਤਾ ਹੈ, ਤੂੰ ਦਾਤਾਂ ਦੇਣ ਵਾਲਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਤੂੰ ਦਾਨ ਦੇਣ ਵਿੱਚ ਪੂਰਾ ਹੈ, ਦਾਨ ਵਿੱਚ ਦੇਣ ਵਿੱਚ ਤੂੰ ਸਮਰੱਥ ਹੈ। ਭਾਵ ਜੇ ਤੇਰੇ ਤੋਂ ਕੋਈ ਦਾਨ ਮੰਗ ਲਵੇ ਤੇ ਤੂੰ ਦੇਣ ਦਾ ਵਾਅਦਾ ਕਰ ਲਵੇ ਤਾਂ ਤੇਰੇ ਖਜ਼ਾਨਿਆਂ ਵਿੱਚ ਕੋਈ ਕਮੀ ਨਹੀਂ ਆਉਣੀ। ਸੰਸਾਰ ਦੇ ਉੱਪਰ ਵੀ ਬੜੇ ਦਾਤੇ ਬਣੇ ਨੇ, ਇੱਕ ਦਾਤੇ ਇੱਕ ਭਿਖਾਰੀ ਜੀਉ, ਸਭ ਤੇਰੇ ਚੋਜ ਵਡਾਨਾ। ਪਰ ਉਹ ਪੂਰਨ ਸਮਰੱਥ ਦਾਤੇ ਨਹੀਂ ਹੈਗੇ। ਹੇ ਪਰਮਾਤਮਾ, ਸਾਰੇ ਭਿਖਾਰੀ ਨੇ ਬਾਕੀ, ਤੇਤੋਂ ਲੈ ਕੇ ਦਾਤਾ ਅੱਗੇ ਬਣਦੇ ਆ, ਤੇਰਾ ਦਿੱਤਾ ਹੋਇਆ ਦਾਨ ਹੀ ਅੱਗੇ ਦੇ ਕੇ ਦਾਤੇ ਬਣਦੇ ਆ। ਪਰ ਸਾਰਿਆਂ ਨਾਲੋਂ ਵੱਡਾ ਦਾਤਾ ਤੂੰ ਹੈ। ਤੂੰ ਪ੍ਰਭ, ਹੇ ਪਰਮੇਸ਼ਰ, ਤੂੰ ਪ੍ਰਭੂ ਪਰਮਾਤਮਾ, ਦਾਤਾ ਦਾਨ ਮਤ ਪੂਰਾ, ਦਾਨ ਵਿੱਚ ਦੇਣ ਵਿੱਚ ਤੂੰ ਸਮਰੱਥ ਹੈ, ਪੂਰਾ ਹੈ। ਹਮ ਥਾਰੇ ਭਿਖਾਰੀ ਜੀਉ, ਅਸੀਂ ਸਾਰੇ ਹਾਂ ਜਿਹੜੇ ਤੁਹਾਡੇ ਭਿਖਾਰੀ ਹਾਂ, ਮੰਗਤੇ ਹਾਂ। ਜਿਵੇਂ ਪ੍ਰਹਿਲਾਦ ਨੂੰ ਹਰਨਾਕਸ਼ ਨੇ ਕਿਹਾ ਸੀ, ਮੈਂ ਪਰਮੇਸ਼ਰ ਹਾਂ, ਮੈਨੂੰ ਪਰਮੇਸ਼ਰ ਆਖ, ਮੈਨੂੰ ਪਰਮਾਤਮਾ ਆਖ, ਮੈਂ ਹੀ ਪ੍ਰਭੂ ਹਾਂ। ਤਾਂ ਪ੍ਰਹਿਲਾਦ ਨੇ ਕਿਹਾ, ਨਹੀਂ, ਤੂੰ ਪ੍ਰਭੂ ਨਹੀਂ ਹੈ, ਤੂੰ ਪਰਮਾਤਮਾ ਨਹੀਂ ਹੈ, ਤੇਰੇ ਵਿੱਚ ਪ੍ਰਭੂ ਬਣਨ ਦੀ ਲਾਲਸਾ ਹੈ, ਤੇਰੇ ਵਿੱਚ ਵੱਡਾ ਕਹਾਉਣ ਦੀ ਲਾਲਸਾ ਹੈ, ਤੇਰੇ ਵਿੱਚ ਦੂਜਿਆਂ ਨੂੰ ਆਪਣੇ ਪੈਰਾਂ ਵਿੱਚ ਸਿੱਟਣ ਦੀ ਲਾਲਸਾ ਹੈ। ਇਸ ਕਰਕੇ ਤੂੰ ਦਾਤਾ ਨਹੀਂ ਹੈ, ਪਰਮੇਸ਼ਰ ਨਹੀਂ ਹੈ। ਪਰਮੇਸ਼ਰ ਦੇ ਮਨ ਵਿੱਚ ਵੱਡਾ ਕਹਾਉਣ ਦੀ ਕੋਈ ਲਾਲਸਾ ਨਹੀਂ ਹੈ। ਪਰਮੇਸ਼ਰ ਦੇ ਵਿੱਚ ਦੂਜਿਆਂ ਨੂੰ ਆਪਣੇ ਪੈਰਾਂ 'ਚ ਸਿੱਟਣ ਦੀ ਕੋਈ ਲਾਲਸਾ ਨਹੀਂ ਹੈ। ਪਰਮੇਸ਼ਰ ਦੇ ਵਿੱਚ ਵੱਡਾ ਹੋਣ ਦੀ ਜਾਂ ਦੂਜਿਆਂ ਨੂੰ ਨੀਵਾਂ ਕਰਨ ਦੀ ਕੋਈ ਲਾਲਸਾ ਨਹੀਂ ਹੈ। ਇਹ ਗੁਣ ਪਰਮੇਸ਼ਰ ਵਿੱਚ ਹੀ ਹੈ, ਤੇਰੇ ਵਿੱਚ ਨਹੀਂ ਹੈ। ਇਸ ਕਰਕੇ ਤੂੰ ਦਾਤਾ ਨਹੀਂ ਹੈ। ਪਰਮੇਸ਼ਰ ਨੂੰ ਕਿਸੇ ਦੀ ਵੀ ਲੋੜ ਨਹੀਂ ਹੈ, ਉਹ ਫੁਰਨਿਆਂ ਤੋਂ ਰਹਿਤ ਹੈ। ਪਰਮਾਤਮਾ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਹਰਨ ਭਰਨ ਕਰਨ ਵਾਲਾ ਹੈ। ਇਸ ਕਰਕੇ ਪਰਮਾਤਮਾ ਹੀ ਸਾਰਿਆਂ ਦਾ ਦਾਤਾ ਹੈ, ਅਸੀਂ ਸਾਰੇ ਭਿਖਾਰੀ ਹਾਂ। ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਨੇ, ਹੇ ਪਰਮਾਤਮਾ, ਤੂੰ ਵੱਡਾ ਦਾਤਾ ਹੈ, ਸਮਰੱਥ ਹੈ, ਦਾਤਾਂ ਦੇਣ ਵਾਲਾ ਹੈ। ਅਸੀਂ ਸਾਰੇ ਹੀ ਮੰਗਤੇ ਹਾਂ। ਮੈਂ ਕਿਆ ਮੰਗੋ ਕਿਸ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਓ। ਇੱਥੇ ਗਿਆਨ ਦੀ ਗੱਲ ਹੈ। ਹੁਣ ਮਹਾਰਾਜ ਜੀ ਕਹਿੰਦੇ ਨੇ, ਮੈਂ ਕਿਆ ਮੰਗੋ ਕਿਸ ਥਿਰ ਨਾ ਰਹਾਈ। ਜਿਹੜੀ ਚੀਜ਼ ਮੈਂ ਮੰਗਦਾ ਉਹ ਰਹਿਣ ਵਾਲੀ ਨਹੀਂ ਹੈ, ਫਿਰ ਮੈਂ ਕੀ ਮੰਗਾਂ? ਜਦੋਂ ਵਸਤੂ ਕੋਈ ਰਹਿਣ ਵਾਲੀ ਨਹੀਂ ਹੈ, ਸਰੀਰ ਵੀ ਮਿੱਥਿਆ ਹੈ, ਸੰਸਾਰ ਵੀ ਮਿੱਥਿਆ ਹੈ, ਵਸਤੂਆਂ ਵੀ ਮਿੱਥਿਆ ਹਨ, ਹਰ ਸ਼ੈ ਮਿੱਥਿਆ ਹੈ, ਕੋਈ ਨਾਲ ਜਾਣ ਵਾਲੀ ਵਸਤੂ ਨਹੀਂ ਹੈ। ਜਿਹੜੀ ਵਸਤੂ ਨੂੰ ਮੰਗਦੇ ਆ ਉਹਨੇ ਖਤਮ ਹੋ ਜਾਣਾ ਹੈ, ਫਿਰ ਉਹ ਮੰਗਣ ਦਾ ਕੀ ਫਾਇਦਾ? ਮੈਂ ਕਿਆ ਮੰਗੂੰ ਕਿਸ ਥਿਰ ਨਾ ਰਹਾਈ। ਜਿਹੜੀ ਵਸਤੂ ਨੂੰ ਮੈਂ ਮੰਗਦਾ ਉਹ ਮੇਰੇ ਕੰਮ ਆਉਣ ਵਾਲੀ ਨਹੀਂ ਹੈ, ਸਰੀਰ ਤੱਕ ਸੀਮਤ ਹੈ, ਸੰਸਾਰ ਤੱਕ ਸੀਮਤ ਹੈ, ਆਤਮਾ ਦੇ ਉਹ ਕੰਮ ਆਉਣ ਵਾਲੀ ਨਹੀਂ ਹੈ। ਆਤਮਾ ਦਾ ਨਾਮ ਜਪਣਾ, ਭਗਤੀ ਕਰਨੀ ਇਹ ਕੰਮ ਹੈ। ਇਸ ਕਰਕੇ ਇਹ ਪਰਮੇਸ਼ਰ ਪਰਮਾਤਮਾ, ਜਿੰਨੀਆਂ ਵੀ ਵਸਤੂਆਂ ਨੇ ਸਾਰੀਆਂ ਮਿੱਥਿਆ ਨੇ, ਇਹ ਆਤਮਾ ਦੇ ਕੰਮ ਆਉਣ ਵਾਲੀਆਂ ਨਹੀਂ। ਜੋ ਆਤਮਾ ਦੇ ਕੰਮ ਆਉਣ ਵਾਲੀ ਵਸਤੂ ਹੈ ਉਹ ਨਾਮ ਹੈ। ਹਰ ਦੀਜੈ ਨਾਮ ਪਿਆਰੀ ਜੀਓ। ਹੇ ਪਰਮੇਸ਼ਰ ਪਰਮਾਤਮਾ, ਮੈਨੂੰ ਆਪਣੇ ਨਾਮ ਦੀ ਦਾਤ ਬਖਸ਼ਿਸ਼ ਕਰੋ ਜਿਹੜੀ ਮੇਰੀ ਆਤਮਾ ਦੇ ਕੰਮ ਆਵੇ। ਘਟ ਘਟ ਰਬ ਰਹਿਆ ਬਨਵਾਰੀ। ਹੇ ਪਰਮੇਸ਼ਰ ਪਰਮਾਤਮਾ, ਤੂੰ ਸਾਰੇ ਸੰਸਾਰ ਵਿੱਚ ਵਸਦਾ ਹੈ। ਸਾਰੇ ਸੰਸਾਰ ਨੂੰ ਬਣਾ ਕੇ, ਸਾਰੇ ਸੰਸਾਰ ਨੂੰ ਪੈਦਾ ਕਰਕੇ ਸਾਰਿਆਂ ਦੇ ਵਿੱਚ ਆਪ ਬੈਠਾ ਹੈ, ਸਾਰਿਆਂ ਵਿੱਚ ਤੂੰ ਵਸਣ ਵਾਲਾ ਹੈ ਮੇਰੇ ਵਾਹਿਗੁਰੂ ਜੀ। ਜਲ ਥਲ ਮਹੀਅਲ ਗੁਪਤੋ ਵਰਤੈ, ਗੁਰ ਸਬਦੀ ਦੇਖ ਨਿਹਾਰੀ ਜੀਓ। ਸਾਰਿਆਂ 'ਚ ਤੂੰ ਵਸਦਾ ਹੈ, ਕਿੱਥੇ ਨਹੀਂ ਵਸਦਾ ਤੂੰ? ਜਲ ਤੋਂ ਸਾਰੇ ਪਾਣੀ 'ਚ ਵਸ ਰਿਹਾ ਹੈ। ਜਿੰਨੇ ਵੀ ਧਰਤੀ ਤੇ ਖੰਡਾਂ ਬ੍ਰਹਮੰਡਾਂ ਵਿੱਚ ਪਾਣੀ ਪੈਦਾ ਕੀਤਾ, ਉਹ ਸਾਰਿਆਂ 'ਚ ਤੂੰ ਵਸਦਾ ਹੈ। ਜਿਹੜੇ ਪਾਣੀਆਂ ਦੇ ਵਿੱਚ ਜੀਵ ਨੇ, ਉਹਨਾਂ ਸਾਰਿਆਂ 'ਚ ਤੂੰ ਵਸਦਾ ਹੈ। ਥਲ ਕਹਿੰਦੇ ਨੇ ਧਰਤੀ ਨੂੰ, ਧਰਤੀਆਂ, ਮਿੱਟੀ ਧਰਤੀ, ਜਿੰਨੇ ਵੀ ਤੂੰ ਧਰਤੀਆਂ ਬਣਾਈਆਂ ਨੇ ਸਾਰਿਆਂ 'ਚ ਤੂੰ ਵਸਦਾ ਹੈ। ਧਰਤੀ ਤੇ ਰਹਿਣ ਵਾਲੇ ਜੀਵਾਂ ਵਿੱਚ ਜਿੰਨੀਆਂ ਵੀ ਧਰਤੀਆਂ ਨੇ, ਉਹਨਾਂ ਦੇ ਉੱਪਰ ਜੀਵ ਜਿਹੜੇ ਵਸਦੇ ਨੇ, ਉਹਨਾਂ ਸਾਰਿਆਂ 'ਚ ਤੂੰ ਵਸਦਾ ਹੈ। ਮਹੀਅਲ ਕਹਿੰਦੇ ਨੇ ਆਕਾਸ਼ ਨੂੰ, ਆਕਾਸ਼ ਵਿੱਚ ਤੂੰ ਵਸਦਾ ਹੈ। ਜਿੱਡਾ ਵੱਡਾ ਬ੍ਰਹਿਮੰਡ ਦੇ ਵਿੱਚ ਆਕਾਸ਼ ਹੈ, ਉਹ ਸਾਰੇ ਦੇ ਵਿੱਚ ਤੂੰ ਵਸਦਾ ਹੈ।
ਸਾਰੇ ਜਿੰਨੇ ਆਕਾਸ਼ ਵਿੱਚ ਜੀਵ ਰਹਿਣ ਵਾਲੇ ਨੇ, ਸਪੇਸ ਵਿੱਚ, ਆਕਾਸ਼ ਵਿੱਚ, ਸਪੇਸ ਦੇ ਵਿੱਚ, ਆਕਾਸ਼ ਦੇ ਵਿੱਚ ਜਿੰਨੇ ਜੀਵ ਰਹਿਣ ਵਾਲੇ ਨੇ, ਸਾਰੇ 'ਚ ਤੂੰ ਵਸਦਾ ਹੈ ਪਰਮਾਤਮਾ। ਉਹ ਕਿਹੜੀ ਜਗ੍ਹਾ ਜਿੱਥੇ ਤੂੰ ਹੈ ਨਹੀਂ? ਜਲ ਥਲ ਮਹੀਅਲ ਗੁਪਤੋ ਵਰਤੈ। ਅਰ ਤੂੰ ਗੁਪਤ ਹੈ, ਪ੍ਰਗਟ ਨਹੀਂ ਹੈ ਉੱਥੇ। ਸਾਰਿਆਂ 'ਚ ਤੂੰ ਹੈ ਅਰ ਦਿਸਦਾ ਕਿਸੇ ਨੂੰ ਨਹੀਂ ਹੈ। ਪਰ ਇੱਕ ਗੱਲ ਜ਼ਰੂਰ ਹੈ, ਗੁਰ ਸਬਦੀ ਦੇਖ ਨਿਹਾਰੀ ਜੀਓ। ਗੁਰੂ ਦਾ ਸ਼ਬਦ ਕਮਾ ਕੇ ਆਪਣੇ ਆਪ ਨੂੰ ਨਿਖੇਰ ਕੇ, ਮਨ ਨੂੰ ਨਿਖੇਰ ਕੇ ਨਿਹਾਰੀ। ਗੁਰ ਸਬਦੀ ਦੇਖ ਨਿਹਾਰੀ ਜੀਓ। ਜਦੋਂ ਗੁਰੂ ਦੇ ਸ਼ਬਦ ਨਾਲ ਮਨ ਨਿਖਰ ਜਾਂਦਾ ਏ, ਮੈਲ ਲਹਿ ਜਾਂਦੀ ਹੈ ਮਨ ਤੋਂ। ਜਿਵੇਂ ਇੱਕ ਲਾਲਟਨ ਹੁੰਦੀ, ਇੱਕ ਦੀਵਾ ਹੁੰਦਾ ਹੈ, ਦੀਵਾ ਬਾਲਦੇ ਆਪਾਂ, ਲਾਲਟਨ ਹੁੰਦੀ ਅੱਗੇ, ਉਹਦੇ ਆਲੇ ਦੁਆਲੇ ਚਿਮਨੀ ਲੱਗੀ ਹੁੰਦੀ ਹੈ ਕੰਚ ਦੀ, ਤੇ ਉਹ ਲਾਲਟਨ 2, 4, 5, 7 ਘੰਟੇ ਜਲਦੀ ਹੈ। ਜਦੋਂ ਉਹ ਲਾਟ ਛੱਡਦੀ ਹੈ, ਲਾਟ ਚਿਮਨੀ ਦੇ ਨਾਲ ਲੱਗ ਜਾਂਦੀ ਹੈ। ਚਿਮਨੀ ਇੰਨੀ ਕਾਲੀ ਹੋ ਜਾਂਦੀ ਹੈ ਕਿ ਜਿਹੜਾ ਚਾਨਣ ਹੈ, ਪ੍ਰਕਾਸ਼ ਹੈ ਜੋਤ ਦਾ, ਉਸ ਲਾਲਟਨ ਦਾ, ਉਹ ਬਾਹਰ ਨਹੀਂ ਆਉਂਦਾ, ਕਿਉਂਕਿ ਉਹਦੀ ਲਾਟ ਦੀ ਕਾਲਸ ਹੈ ਜਿਹੜੀ ਉਹ ਆਲੇ ਦੁਆਲੇ ਸੀਸੇ ਦੇ ਨਾਲ, ਚਿਮਨੀ ਦੇ ਨਾਲ ਲੱਗ ਗਈ ਹੈ। ਪ੍ਰਕਾਸ਼ ਖਤਮ ਹੋ ਗਿਆ, ਅੰਧੇਰਾ ਵੱਧ ਗਿਆ। ਜਦੋਂ ਉਹ ਚਿਮਨੀ ਨੂੰ ਕੱਢਿਆ ਬਾਹਰ, ਕੱਢ ਕੇ ਕੱਪੜੇ ਦੇ ਨਾਲ ਸਾਫ਼ ਕੀਤਾ, ਸਾਫ਼ ਕਰਕੇ ਫਿਰ ਲਾਈ ਦੁਬਾਰਾ, ਤਾਂ ਉਸ ਲਾਲਟਨ ਨੇ ਚਾਨਣ ਕੀਤਾ, ਪ੍ਰਕਾਸ਼ ਵਧਿਆ। ਐਵੇਂ ਜਿਵੇਂ ਇਹ ਮਨ ਦੀ ਅਵਸਥਾ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ। ਖਨਲੀ ਧੋਤੀ ਉਜਲੀ ਨਾ ਹੋਵਈ, ਜੇ ਸੋ ਧੋਵਨ ਪਾਓ। ਜਿਵੇਂ ਕੋਹਲੂ ਦੀ ਲੀਰ ਜਿਹੜੀ ਹੁੰਦੀ ਹੈ, ਜਿਹਦੇ ਨਾਲ ਉਹ ਗਾਦ ਇਕੱਠੀ ਕਰਦਾ ਹੈ, ਤੇ ਉਹ ਇੰਨੀ ਲਿਬੜ ਜਾਂਦੀ ਹੈ, ਇੰਨੀ ਚਿੱਕੜ 'ਚ, ਇੰਨੀ ਉਹ ਮੈਲ 'ਚ ਭਰ ਜਾਂਦੀ ਹੈ ਕਿ ਦੁਬਾਰਾ ਉਹਨੂੰ ਜੇ ਧੋਈਏ ਤਾਂ ਪਹਿਲੀ ਅਵਸਥਾ ਵਿੱਚ ਨਹੀਂ ਆਉਂਦੀ। ਇਸ ਤਰ੍ਹਾਂ ਕਰਕੇ ਮਹਾਰਾਜ ਕਹਿੰਦੇ ਜਨਮਾਂ ਜਨਮੰਤਰਾਂ ਦੀ ਇਹ ਮਨ ਨੂੰ ਮੈਲ ਲੱਗੀ ਹੈ। ਹਰ ਜਨਮ ਦੇ ਵਿੱਚ ਇਹਨੇ ਵਿਸ਼ੇ ਵਿਕਾਰ ਭੋਗੇ, ਹਰ ਜਨਮ ਦੇ ਵਿੱਚ ਇਹਨੇ ਕੂੜ ਇਕੱਠਾ ਕੀਤਾ, ਹਰ ਜਨਮ ਦੇ ਵਿੱਚ ਇਹਨੇ ਪਾਪ ਕਮਾਏ, ਉਹਨਾਂ ਦੀ ਮੈਲ ਇਹਦੇ ਮਨ ਨੂੰ ਲੱਗ ਗਈ ਹੈ। ਹੁਣ ਇਹ ਜੇ ਧੋਣ ਦਾ ਯਤਨ ਕਰੇ ਤਾਂ ਇਹਦੇ ਯਤਨ ਕਰਨ ਦੇ ਨਾਲ ਮਨ ਧੋਤਾ ਨਹੀਂ ਜਾਂਦਾ, ਕੋਹਲੂ ਦੀ ਲੀਰ ਤਰ੍ਹਾਂ ਉਹ ਪਹਿਲੀ ਅਵਸਥਾ ਵਿੱਚ ਨਹੀਂ ਆਉਂਦਾ, ਕੋਰਾ ਨਹੀਂ ਹੁੰਦਾ। ਪਰ ਮਹਾਰਾਜ ਜੀ ਕਹਿੰਦੇ ਨੇ ਇੱਕ ਗੱਲ ਜ਼ਰੂਰ ਹੈ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸੁਖੇ। ਹੱਥਾਂ ਪੈਰਾਂ ਨੂੰ ਗਰਦ ਲੱਗ ਜਾਂਦੀ ਹੈ, ਮੈਲ ਲੱਗ ਜਾਂਦੀ ਹੈ, ਪਾਣੀ ਨਾਲ ਧੋਤਿਆਂ ਸਾਫ਼ ਹੋ ਜਾਂਦੇ ਨੇ। ਭਰੀਐ ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਆ ਹੋ ਧੋਏ। ਬਸਤਰ ਖੰਦੇ ਹੋ ਜਾਂਦੇ ਨੇ, ਮੂਤ ਪਲੀਤੀ ਕੱਪੜ ਹੋਏ, ਮੈਲੇ ਹੋ ਜਾਂਦੇ ਨੇ, ਪਲੀਤ ਹੋ ਜਾਂਦੇ ਨੇ, ਤੇ ਉਹਨਾਂ ਨੂੰ ਸਾਬਣ ਦੇ ਨਾਲ ਧੋਤਾ ਜਾਂਦਾ। ਮਹਾਰਾਜ ਜੀ ਕਹਿੰਦੇ ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤਾ ਉਤਰ ਸੁਖੇ। ਹੱਥ ਪੈਰ ਸਰੀਰ ਗਰਦ ਮਿੱਟੀ ਘੱਟੇ ਨਾਲ ਗੰਦਾ ਹੋ ਜਾਂਦਾ, ਪਾਣੀ ਨਾਲ ਧੋਤਾ ਜਾਂਦਾ ਹੈ। ਇਸ ਤਰ੍ਹਾਂ ਕਰਕੇ ਇੱਕ ਮਨ ਨੂੰ ਧੋਣ ਦਾ ਵੀ ਹੈ ਯਤਨ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਜਿਹੜੀ ਮੱਤ ਹੈ ਸਾਡੀ, ਇਹ ਜਨਮਾਂ ਜਨਮਾਂਤਰਾਂ ਦੀ ਪਾਪਾਂ ਨਾਲ ਭਰੀ ਹੋਈ ਹੈ। ਮਨਸਾ ਬਾਚਾ ਕਰਮਨਾ, ਮਨ ਕਰਕੇ ਜਿਹੜੇ ਅੰਦਰ ਸੋਚ ਪੈਦਾ ਹੁੰਦੀ ਹੈ, ਮਨਸਾ ਦਾ ਪਾਪੀ। ਮਨਸਾ ਕਹਿੰਦੇ ਨੇ ਅੰਦਰ ਬੁਰੀ ਸੋਚ ਰੱਖਣੀ, ਉਹਦੇ ਨਾਲ ਵੀ ਪਾਪ ਵੱਧਦੇ ਨੇ। ਬਾਚਾ ਕਹਿੰਦੇ ਨੇ ਬਚਨ ਦੁਆਰਾ ਕਿਸੇ ਨੂੰ ਬੁਰਾ ਬੋਲਣਾ, ਉਹਦੇ ਨਾਲ ਵੀ ਪਾਪ ਵੱਧਦੇ ਨੇ। ਕਰਮਨਾ ਕਹਿੰਦੇ ਨੇ ਕਰਮ ਦੁਆਰਾ ਕਰ ਦੇਣਾ, ਇਹਦੇ ਨਾਲ ਵੀ ਪਾਪ ਵੱਧਦੇ ਨੇ। ਕਬੀਰ ਜੀ ਕਹਿੰਦੇ ਨੇ ਮਨਸਾ ਬਾਚਾ ਕਰਮਨਾ ਮੈਂ ਦੇਖੇ ਦੋਜਕ ਜਾਤ। ਦੋਜਕ ਦਾ ਭਾਵ ਹੈ ਨਰਕ। ਭਗਤ ਕਬੀਰ ਜੀ ਕਹਿੰਦੇ ਇਹਨਾਂ ਤਿੰਨਾਂ ਦਾ ਇੱਕੋ ਪਾਪ ਹੈ ਤੇ ਇਹ ਪਾਪ ਮਨ ਨੂੰ ਲੱਗ ਜਾਂਦੇ ਨੇ। ਫਿਰ ਇਹਨੂੰ ਧੋਇਆ ਕਿਵੇਂ ਜਾਵੇ? ਕਹਿੰਦੇ ਭਾਈ ਗੁਰੂ ਦੇ ਸ਼ਰਨ ਲੈ ਕੇ, ਨਾਮ ਦੀ ਦਾਤ ਲੈ ਕੇ, ਨਾਮ ਜਪ ਕੇ ਮਨ ਧੋਤਾ ਜਾ ਸਕਦਾ ਹੈ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੇ ਰੰਗ। ਫਿਰ ਜਦੋਂ ਨਾਮ ਦੇ ਰੰਗ ਨਾਲ ਇਹ ਮਨ ਧੋਤਾ ਜਾਂਦਾ ਹੈ, ਨਿਖਰ ਜਾਂਦਾ ਹੈ, ਨਿਹਾਰੀ ਹੋ ਜਾਂਦਾ ਹੈ। ਫਿਰ ਕੀ ਹੁੰਦਾ ਹੈ? ਗੁਰ ਸਬਦੀ ਦੇਖ ਨਿਹਾਰੀ ਜੀਉ। ਜਿਹੜਾ ਪਰਮਾਤਮਾ ਗੁਪਤ ਵਸਦਾ ਸਾਰਿਆਂ 'ਚ, ਤੇ ਉਹਦਾ ਅਨੁਭਵ ਹੋ ਜਾਂਦਾ ਹੈ, ਸਾਰਿਆਂ 'ਚ ਉਹ ਦਿਸਣ ਲੱਗ ਪੈਂਦਾ ਹੈ ਭਾਈ ਪਰਮਾਤਮਾ ਵਾਹਿਗੁਰੂ। ਰਹਾਉ। ਮਰਤ ਪਿਆਲ ਆਕਾਸ਼ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਓ। ਜਿਹੜਾ ਸਾਰਿਆਂ 'ਚ ਦਿਖਦਾ ਹੈ, ਸਾਰਿਆਂ ਵਿੱਚ ਅਨੁਭਵ ਹੁੰਦਾ ਹੈ, ਇਹ ਕਿੱਥੋਂ ਕਿਰਪਾ ਹੋਈ? ਮਹਾਰਾਜ ਕਹਿੰਦੇ ਨੇ ਮਰਤ ਪਿਆਲ ਆਕਾਸ਼ ਦਿਖਾਇਓ। ਮਰਤ ਕਹਿੰਦੇ ਨੇ ਮਾਤ ਲੋਕ ਧਰਤੀਆਂ, ਜਿੰਨੀਆਂ ਵੀ ਧਰਤੀਆਂ ਨੇ, ਜਿੱਥੇ ਜਿੱਥੇ ਜੀਵ ਵਸਦੇ ਨੇ ਉਹਨਾਂ ਲਈ ਉਹ ਮਾਤ ਲੋਕ ਹੁੰਦੇ। ਪਿਆਲ, ਪਿਆਲ ਕਹਿੰਦੇ ਨੇ ਪਤਾਲ ਨੂੰ। ਆਕਾਸ਼, ਆਕਾਸ਼ ਕਹਿੰਦੇ ਨੇ ਇਸ ਸਪੇਸ ਜਿਹੜੀ ਖਾਲੀ ਜਗ੍ਹਾ ਪਈ ਹੈ ਬ੍ਰਹਿਮੰਡ, ਇਹਦੇ ਵਿੱਚ ਦਿਖਾਇਓ, ਸਾਰਿਆਂ 'ਚ ਦਿਖਾ ਦਿੱਤਾ ਪਰਮੇਸ਼ਰ ਨੂੰ, ਪਰਮਾਤਮਾ ਨੂੰ। ਜਿੱਥੇ ਗੁਪਤ ਵਰਤਦਾ ਸੀ, ਉਹ ਗੁਪਤ ਵਸ ਰਿਹਾ ਸੀ, ਉਹ ਸਾਰਿਆਂ 'ਚ ਦਿਖਾਇਆ। ਕਿਸ ਨੇ? ਗੁਰ ਸਤਿਗੁਰ ਕਿਰਪਾ ਧਾਰੀ ਜੀਓ। ਗੁਰੂ ਨੇ, ਸਤਿਗੁਰੂ ਨੇ ਕਿਰਪਾ ਕੀਤੀ, ਮਿਹਰ ਕੀਤੀ, ਉਹ ਪਰਮਾਤਮਾ ਦਾ ਸਾਰੇ ਅਨੁਭਵ ਹੋਇਆ। ਸੋ ਬ੍ਰਹਮ ਅਜੋਨੀ ਹੈ ਵੀ ਹੋਨੀ, ਗੁਰ ਘਟ ਭੀਤਰ ਦੇਖ ਮੁਰਾਰੀ ਜੀਓ। ਸੋ ਪਰਮਾਤਮਾ ਵਾਹਿਗੁਰੂ, ਉਹ ਪਰਮਾਤਮਾ, ਸੋ ਦਾ ਭਾਵ ਉਹ ਪਰਮਾਤਮਾ, ਉਹ ਵਾਹਿਗੁਰੂ ਜਿਹੜਾ ਗੁਰੂ ਨੇ ਦਿਖਾਇਆ। ਬ੍ਰਹਮ ਅਜੋਨੀ, ਉਹ ਬ੍ਰਹਮ ਹੈ, ਬ੍ਰਹਮ ਅਵਸਥਾ ਹੈ, ਸਾਰੇ ਬ੍ਰਹਮੰਡ ਵਿੱਚ ਹੈ, ਸਾਰਿਆਂ 'ਚ ਉਹ ਵਸਦਾ ਹੈ, ਘਟ ਘਟ 'ਚ ਵਸਦਾ ਹੈ, ਉਹ ਆਪਣੇ ਆਪ ਤੋਂ ਹੈ। ਅਜੋਨੀ, ਉਹਨੂੰ ਕੋਈ ਜਨਮ ਦੇਣ ਵਾਲਾ ਨਹੀਂ ਹੈ, ਉਹ ਜਨਮਾਂ ਜਨਮਾਂਤਰਾਂ ਵਿੱਚ ਪੈਣ ਵਾਲਾ ਨਹੀਂ ਹੈ, ਜਨਮਦਾ ਨਹੀਂ ਹੈ, ਮਰਦਾ ਨਹੀਂ ਹੈ, ਮਰਦਾ ਨਹੀਂ ਹੈ, ਜੰਮਦਾ ਨਹੀਂ ਹੈ। ਹੈ ਵੀ ਹੋਣੀ, ਉਹ ਹਰ ਵੇਲੇ ਹਰ ਥਾਂ ਉਹ ਪ੍ਰਗਟ ਹੈ। ਘਟ ਭੀਤਰ ਦੇਖ ਮੁਰਾਰੀ ਜੀਉ। ਉਸ ਪਰਮੇਸ਼ਰ ਨੂੰ, ਪਰਮਾਤਮਾ ਨੂੰ, ਮੁਰਾਰੀ ਨੂੰ, ਪ੍ਰਭੂ ਨੂੰ ਗੁਰੂ ਦੀ ਕਿਰਪਾ ਦੇ ਨਾਲ ਇਸ ਸਰੀਰ ਦੇ ਵਿੱਚ ਵੀ ਦੇਖਿਆ ਜਾ ਸਕਦਾ ਹੈ। ਇਸ ਦੇ ਸਰੀਰ ਦੇ ਵਿੱਚ ਉਹਦੇ ਦਰਸ਼ਨ ਹੋ ਜਾਂਦੇ ਹਨ। ਜਨਮ ਮਰਨ ਕੋ ਇਹੋ ਜਗ ਬਪੜੋ, ਇਨ ਦੂਜੈ ਭਗਤ ਵਿਸਾਰੀ ਜੀਉ। ਇਹ ਸਰੀਰ ਵਿੱਚ ਉਹ ਦੇਖਿਆ ਜਾ ਸਕਦਾ ਹੈ, ਗੁਰੂ ਦੀ ਕਿਰਪਾ ਨਾਲ ਅਨੁਭਵ ਹੋ ਸਕਦਾ ਹੈ। ਪਰ ਜਨਮ ਮਰਨ ਕੋ ਇਹੋ ਜਗ ਬਪੜੋ। ਬਪੜੋ ਕਹਿੰਦੇ ਨੇ ਵਿਚਾਰਾ ਜਾਂ ਇਹ ਸੋਝੀ ਤੋਂ ਰਹਿਤ, ਗਿਆਨ ਤੋਂ ਰਹਿਤ। ਇਹਨੂੰ ਬੌਲਾ ਸ਼ਬਦ ਵੀ ਕਹਿ ਸਕਦੇ ਹਾਂ, ਕਮਲਾ ਵੀ ਕਹਿ ਸਕਦੇ ਹਾਂ। ਬਪੜੋ ਦਾ ਭਾਵ ਬੌਲਾ। ਜਨਮ ਮਰਨ ਕੋ ਇਹੋ ਜਗ ਬਪੜੋ। ਇਹ ਜਿਹੜਾ ਬੌਲਾ ਸੰਸਾਰ ਹੈ, ਕਮਲਾ ਸੰਸਾਰ ਹੈ, ਇਹ ਜਨਮਾਂ ਜਨਮਾਂਤਰਾਂ ਦੇ ਵਿੱਚ ਪਿਆ ਹੋਇਆ ਹੈ। ਪਰਮਾਤਮਾ ਨੂੰ ਭੁੱਲ ਕੇ ਇਨ ਦੂਜੈ ਭਗਤ ਵਿਸਾਰੀ ਜੀਉ। ਦੂਜਾ ਭਾਵ ਕੀ ਹੈ? ਮਨ ਦੀ ਮੱਤ ਵਰਤਣੀ, ਮਾੜਾ ਦੇਖਣਾ, ਮਾੜਾ ਸੁਣਨਾ, ਮਾੜਾ ਬੋਲਣਾ, ਮਾੜਾ ਸੋਚਣਾ, ਸੰਸਾਰ ਦੀ ਪਕੜ ਸਿਰ ਤੋਂ, ਪੈਰਾਂ ਤੋਂ ਲੈ ਕੇ ਸਿਰ ਤੱਕ ਪੈ ਜਾਣੀ। ਉਹਦੇ ਸੰਸਾਰ ਦੀ ਪਕੜ ਵਿੱਚ ਇੰਨਾ ਗਰਸ ਜਾਣਾ ਕਿ ਰੱਬ ਵਾਲੀ ਗੱਲ ਨਾ ਕੋਈ ਹੋਣੀ। ਸੰਸਾਰ ਦੇ ਉੱਪਰ ਐਸੇ ਵੀ ਲੋਕ ਨੇ ਜਿਨ੍ਹਾਂ ਕੋਲ ਮਾਇਆ ਗਿਣੀ ਨਹੀਂ ਜਾਂਦੀ, ਧਨ ਦੌਲਤ ਗਿਣਿਆ ਨਹੀਂ ਜਾਂਦਾ, ਭੰਡਾਰੇ ਭਰੇ ਪਏ ਨੇ, ਬੜੇ ਬੜੇ ਕਾਰੋਬਾਰ ਨੇ, ਪਰ ਪਰਮੇਸ਼ਰ ਤੋਂ, ਵਾਹਿਗੁਰੂ ਤੋਂ ਸੱਖਣੇ। ਐਸੇ ਵੀ ਲੋਕ ਹੁੰਦੇ ਨੇ, ਐਸੇ ਵੀ ਜੀਵ ਹੁੰਦੇ ਨੇ, ਪਰਮਾਤਮਾ ਵੱਲ ਕਦਮ ਨਹੀਂ ਤੁਰ ਹੁੰਦਾ। ਮਹਾਰਾਜ ਜੀ ਕਹਿੰਦੇ ਨੇ ਉਹਨਾਂ ਨੂੰ, ਬੌਲਿਆਂ ਨੂੰ, ਕਮਲਿਆਂ ਨੂੰ ਇਹ ਮਾਇਆ ਨੇ ਭੁਲਾ ਦਿੱਤਾ, ਪਰਮੇਸ਼ਰ ਨੂੰ, ਪਰਮਾਤਮਾ ਦੀ ਭਗਤੀ ਨਹੀਂ ਹੁੰਦੀ। ਦੂਜੈ ਭਗਤ ਵਿਸਾਰੀ ਜੀਉ। ਉਹਨਾਂ ਨੇ ਮਾਇਆ ਵਿੱਚ ਪੈ ਕੇ, ਜਨਮ ਮਰਨ ਦੇ ਗੇੜ ਵਿੱਚ ਪੈ ਕੇ ਪਰਮਾਤਮਾ ਦੀ ਭਗਤੀ ਤੋਂ ਉਹਨਾਂ ਨੇ ਵਿਸਰਨਾ ਕੀਤਾ ਹੈ, ਉਹਨਾਂ ਨੇ ਦੂਰ ਹੋਣਾ ਕੀਤਾ ਹੈ ਇਸ ਮਾਇਆ ਦੇ ਕਾਰਨ। ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਉ। ਜੇ ਕੋਈ ਗੁਰੂ ਦੀ ਕਿਰਪਾ ਹੋਵੇ, ਪਰਮਾਤਮਾ ਦੀ ਕਿਰਪਾ ਹੋਵੇ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਜਿਹੜਾ ਵੱਡਿਆਂ ਕਰਮਾਂ ਵਾਲਾ, ਵੱਡੇ ਭਾਗਾਂ ਵਾਲਾ, ਉਹਨੂੰ ਗੁਰਮੁਖ ਪਿਆਰਾ ਮਿਲਦਾ, ਸਤ ਸੰਗਤ ਮਿਲਦੀ ਹੈ, ਗੁਰਬਾਣੀ ਦਾ ਜਾਪ, ਪਾਠ, ਨਿਤਨੇਮ, ਸੇਵਾ, ਸਿਮਰਨ, ਭਗਤੀ ਪ੍ਰਾਪਤ ਹੁੰਦੀ ਹੈ, ਜਿਹਦੇ ਤੇ ਗੁਰੂ ਦੀ ਕਿਰਪਾ ਹੁੰਦੀ। ਸਤਿਗੁਰ ਮਿਲੇ ਤਾਂ ਗੁਰਮਤਿ ਪਾਈਐ। ਜੇ ਗੁਰੂ ਪ੍ਰਾਪਤ ਹੋ ਜਾਵੇ, ਕਿਰਪਾ ਹੋਵੇ, ਭਾਗ ਉੱਚੇ ਹੋਣ ਤਾਂ ਸਤਿਗੁਰ ਮਿਲਦਾ ਹੈ, ਤਾਂ ਗੁਰਮਤਿ ਦੀ ਪ੍ਰਾਪਤੀ ਹੁੰਦੀ ਹੈ, ਜਿਹੜੀ ਵੱਡੇ ਭਾਗ ਹੋਣ। ਗੁਰੂ ਵੀ ਮਿਲ ਗਿਆ ਤਾਂ ਗੁਰੂ ਦੀ ਪ੍ਰਾਪਤੀ ਨਹੀਂ, ਗੁਰਮਤਿ ਦੀ ਪ੍ਰਾਪਤੀ ਨਹੀਂ ਹੋਈ। ਗੁਰੂ ਨਾਲ ਮਿਲ ਤਾਂ ਗਿਆ ਪਰ ਗੁਰੂ ਤੋਂ ਸੋਝੀ ਨਹੀਂ ਲਈ। ਗੁਰੂ ਨੇ ਸੋਝੀ ਬਖਸ਼ੀ, ਗਿਆਨ ਦਿੱਤਾ, ਪਰ ਗਿਆਨ ਹਾਸਲ ਨਹੀਂ ਕੀਤਾ। ਇਸ ਕਰਕੇ ਗੁਰੂ ਪ੍ਰਾਪਤ ਹੋ ਜਾਣਾ ਗੱਲ ਵੱਖਰੀ ਹੈ, ਗੁਰੂ ਦਾ ਗਿਆਨ ਪ੍ਰਾਪਤ ਹੋ ਜਾਣਾ ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਗੁਰੂ ਮਿਲ ਗਿਆ, ਗੁਰੂ ਨੇ ਕਿਰਪਾ ਕੀਤੀ, ਪ੍ਰਾਣੀ ਮਨੁੱਖ ਜੀਵ ਸਰਨੀ ਪਿਆ, ਸਰਨ ਮਿਲਣ ਦੇ ਨਾਲ ਗੁਰਮਤਿ ਦੀ ਪ੍ਰਾਪਤੀ ਹੋਈ ਤੇ ਉਹ ਇਸ ਸੰਸਾਰ ਤੋਂ ਆਪਣੀ ਬਾਜੀ ਜਿੱਤ ਕੇ ਚਲੇ ਗਏ। ਬਾਕੀ ਦੂਜੇ ਜਿਹੜੇ ਗੁਰੂ ਦੀ ਕਿਰਪਾ ਨਹੀਂ ਹੋਈ, ਸਾਕਤ ਬਾਜੀ ਹਾਰੀ ਜੀਉ। ਸਾਕਤ ਕਹਿੰਦੇ ਨੇ ਜਿਹਦੀ ਨੀਤੀ ਮਾੜੀ ਹੋਵੇ, ਸੋਚ ਮਾੜੀ ਹੋਵੇ, ਖਿਆਲ ਮਾੜੇ ਹੋਣ, ਜਿਹਦੇ ਅੰਦਰ ਚੋਰੀ ਚੱਪਾ ਹੋਵੇ, ਝੂਠ ਹੋਵੇ, ਜਿਹਦੇ ਅੰਦਰ ਫਰੇਬ ਹੋਵੇ, ਲਾਲਚ ਹੋਵੇ, ਲੋਭ ਹੋਵੇ, ਉਹ ਸਾਕਤ ਦੀ ਨਿਆਈਂ ਹੁੰਦਾ। ਇਹ ਕੋਈ ਇਸ ਤਰ੍ਹਾਂ ਨਹੀਂ ਹੈ ਵੀ ਜਿਨ੍ਹਾਂ ਨੇ ਅੰਮ੍ਰਿਤ ਛਕ ਲਿਆ ਬਸ ਉਹ ਤਾਂ ਹੁਣ ਬਣ ਗਏ ਸਾਰੇ ਸਿੱਖ, ਇੱਦਾਂ ਨਹੀਂ ਹੈ। ਕਈ ਵਾਰੀ ਬੰਦਾ ਧਾਰਮਿਕ ਚਿੰਨ੍ਹ ਪਾ ਲੈਂਦਾ, ਧਰਮ ਦਾ ਕਰਮ ਵੀ ਕਰ ਲੈਂਦਾ, ਪਰ ਗੁਰੂ ਦੀ ਗੱਲ ਨਹੀਂ ਮੰਨਦਾ। ਉਹਦੇ ਅੰਦਰ ਸਾਕਤਪਣਾ ਇੰਨਾ ਵੱਧ ਜਾਂਦਾ ਹੈ ਕਿ ਉਹ ਗੁਰੂ ਤੋਂ ਬੇਮੁਖ ਹੋ ਜਾਂਦਾ ਹੈ। ਗੁਰੂ ਵਾਲਾ ਬਣ ਕੇ ਵੀ ਮਨੁੱਖ ਬੇਮੁਖ ਹੋ ਜਾਂਦਾ ਹੈ ਜੇ ਉਹ ਗੁਰੂ ਦੀ ਗੱਲ ਨਾ ਮੰਨੇ, ਗੁਰੂ ਦੀ ਗੱਲ ਤੇ ਪਹਿਰਾ ਨਾ ਦੇਵੇ, ਗੁਰੂ ਦੇ ਆਖੇ ਲੱਗੇ ਨਾ। ਗੁਰੂ ਕਹਿੰਦਾ ਮਾੜਾ ਕਰਮ ਨਾ ਕਰੋ, ਭੈੜਾ ਕਰਮ ਨਾ ਕਰੋ। ਇਸ ਕਰਕੇ ਜੇ ਉਹ ਭੈੜਾ ਕਰਮ ਨਾ ਛੱਡੇ ਤਾਂ ਉਹ ਸਾਕਤ ਹੈ। ਗੁਰੂ ਵਾਲਾ ਬਣ ਕੇ ਵੀ ਉਹ ਸਾਕਤ ਬਣ ਗਿਆ, ਰਹਿ ਗਿਆ, ਗੁਰੂ ਦੀ ਬਖਸ਼ੀਸ਼ ਨਾ ਲੈ ਸਕਿਆ। ਕਬੀਰ ਸਾਚਾ ਸਤਿਗੁਰ ਕਿਆ ਕਰੈ ਜਾ ਸਿੱਖਾਂ ਮੈਂ ਚੂਕ। ਚੂਕ ਦਾ ਭਾਵ ਹੁੰਦਾ ਭੁੱਲ ਕਰਨੀ, ਚੁੱਕ ਜਾਣਾ, ਤਿਲਕ ਜਾਣਾ, ਡਿੱਗ ਜਾਣਾ, ਆਪਣੇ ਅਸਲ ਉਪਦੇਸ਼ ਤੋਂ ਦੂਰ ਹੋ ਜਾਣਾ, ਮੰਜ਼ਲ ਤੋਂ ਦੂਰ ਹੋ ਜਾਣਾ, ਲੁਭਾਏ ਮਨ ਹੋ ਕੇ ਕਿਤੇ ਗਿਰ ਪੈਣਾ। ਜਿਵੇਂ ਭਾਈ ਜੋਗਾ ਜੀ, ਹੁਕਮ ਹੋਇਆ ਸੀ ਮਹਾਰਾਜ ਜੀ ਦਾ, ਭਾਈ ਜੋਗੇ ਤੂੰ ਸਾਡਾ ਤੇ ਜੇ ਜਿਹੜੀ ਹਾਲਤ ਵਿੱਚ ਹੈ ਤੂੰ ਉਸੇ ਹਾਲਤ ਵਿੱਚ ਆਪਣੀ ਚਿੱਠੀ ਪੜ੍ਹ ਸਾਡੀ। ਚਿੱਠੀ ਪੜ੍ਹਨ ਸਾਰ ਨਾਲ ਦੀ ਨਾਲ ਤਿਆਰੀ ਕਰਕੇ ਸਾਡੇ ਵੱਲ ਆਉਣਾ ਕਰ। ਉਦੋਂ ਬਾਅਦ ਚਿੱਠੀ ਪੜ੍ਹਨ ਤੋਂ ਬਾਅਦ ਇੱਕ ਵੀ ਕਾਰਜ ਆਪਣਾ ਸੰਸਾਰੀ ਆਪਣਾ ਕਾਰਜ ਨਹੀਂ ਕਰਨਾ। ਜੋਗੇ ਨੇ ਚਿੱਠੀ ਪੜ੍ਹੀ, ਅੱਧ ਵਿਚਾਲੇ ਲਾਵਾਂ ਰਹਿ ਰਹੇ, ਦੋ ਲਾਵਾਂ ਹੋ ਗਈਆਂ ਸੀ, ਇੱਕ ਦੋ ਲਾਵਾਂ ਲੈਂਦੀਆਂ ਸੀਗੀਆਂ। ਜੋਗੇ ਨੇ ਚਿੱਠੀ ਪੜ੍ਹੀ, ਗੁਰੂ ਦਾ ਹੁਕਮ ਜਾਣ ਕੇ ਸੰਸਾਰੀ ਕਾਜ ਕੰਮ ਕਾਜ ਉੱਥੇ ਛੱਡ ਦਿੱਤਾ। ਜੋ ਆਪਦਾ ਕੰਮ ਸੀ, ਸਭ ਤੋਂ ਵੱਡਾ ਜ਼ਰੂਰੀ ਕੰਮ ਸੀ, ਜੋਗੇ ਨੇ ਉੱਥੇ ਛੱਡ ਦਿੱਤਾ। ਰਸਤੇ 'ਚ ਆਉਂਦਾ ਆਉਂਦਾ ਆਉਂਦੇ ਦੇ ਫੁਰਨੇ ਬਣ ਗਏ ਮਨ 'ਚ, ਜਿਹੜੇ ਅੰਦਰ ਸੰਕਲਪ ਵਿਕਲਪ ਨੇ, ਜਿਹੜੇ ਫੁਰਨੇ ਨੇ, ਜਿਹੜੇ ਇਹ ਆਸਾ ਮਨਸਾ ਜਿੰਨੀਆਂ ਨੇ ਸਾਰੀਆਂ ਪ੍ਰਮਾਤਮਾ ਨਾਲ ਪ੍ਰਭੂ ਨਾਲ ਤੋੜਦੀਆਂ ਨੇ। ਇਹਨਾਂ ਦੇ ਉੱਪਰ ਕੰਟਰੋਲ ਕਰਨਾ, ਕੇਵਲ ਗੁਰੂ ਨੂੰ ਸਮਰਪਿਤ ਹੋਣਾ, ਅੰਦਰ ਬਾਹਰ ਸਭ ਕੁਝ ਗੁਰੂ ਦਾ ਹੈ। ਮੈਂ ਕੁਝ ਨਹੀਂ ਸੋਚ ਸਕਦਾ, ਕੁਝ ਨਹੀਂ ਮੈਂ ਖਿਆਲ ਕਰ ਸਕਦਾ, ਮੈਂ ਕੁਝ ਨਹੀਂ ਮੰਗ ਸਕਦਾ, ਮੈਂ ਕਿਆ ਮੰਗੋ ਕਿ ਸਥਿਰ ਨਾ ਰਹਾਈ। ਇਸ ਕਰਕੇ ਇੱਥੇ ਤੱਕ ਗੁਰੂ ਦਾ ਪਿਆਰ ਪੈਂਦਾ ਹੈ। ਕੋਈ ਮੰਗ ਰੱਖਣੀ ਨਹੀਂ ਗੁਰੂ ਵੱਲ ਜਾਂਦਿਆਂ। ਜਦੋਂ ਗੁਰੂ ਨੂੰ ਮਿਲਣ ਜਾਣਾ, ਗੁਰੂ ਕੋਲ ਜਾਣਾ, ਤਾਂ ਸਾਰੀਆਂ ਜਿਹੜੀਆਂ ਮਨ ਦੀਆਂ ਦੌੜਾਂ ਨੇ ਉਹਨੂੰ ਦੂਰ ਕਰਕੇ ਜਾਓ, ਫਿਰ ਗੁਰੂ ਦੀ ਬਖਸ਼ਿਸ਼ ਹੁੰਦੀ ਹੈ। ਫੁਰਨੇ ਬਣ ਗਏ, ਥੋੜ੍ਹਾ ਜਿਹਾ ਮਨ 'ਚ ਜਿਹੜਾ ਸੀਗਾ ਹਉਮੈ ਦਾ ਫੁਰਨਾ ਬਣ ਗਿਆ। ਹਉਮੈ ਨਾਵੇ ਨਾਲ ਵਿਰੋਧ ਹੈ, ਦੋਏ ਨਾ ਬਸੇ ਇਕ ਠਾਈ। ਵੀ ਮੇਰੇ ਵਰਗਾ ਸਿੱਖ ਕੋਈ ਹੋ ਸਕਦਾ? ਮੈਂ ਗੁਰੂ ਦਾ ਐਡਾ ਵੱਡਾ ਸਿੱਖ, ਗੁਰੂ ਨੇ ਮੈਨੂੰ ਯਾਦ ਕੀਤਾ। ਜੇ ਗੁਰੂ ਨੇ ਯਾਦ ਕੀਤਾ, ਗੁਰੂ ਦਾ ਸਿੱਖ ਵੀ ਧਰਮ ਕਮਾ ਗਿਆ। ਉਸੇ ਟਾਈਮ ਦੋ ਲਾਵਾਂ ਛੱਡਤੀਆਂ ਤੇ ਦੋ ਲਾਵਾਂ ਛੱਡ ਕੇ ਗੁਰੂ ਵੱਲ ਤੁਰ ਪਿਆ।
ਐਸਾ ਸਿੱਖ ਨਹੀਂ ਕੋਈ ਹੋ ਸਕਦਾ, ਐਸਾ ਕੋਈ ਸੇਵਕ ਨਹੀਂ ਹੋ ਸਕਦਾ, ਐਸਾ ਕੋਈ ਚੇਲਾ ਨਹੀਂ ਹੋ ਸਕਦਾ। ਇਹ ਤਾਂ ਜੋਗਾ ਸਿਆਂ ਤੇਰੇ ਹਿੱਸੇ ਹੀ ਆਇਆ। ਐਦਾਂ ਸੋਚਦਾ ਸੋਚਦਾ ਆਉਂਦਾ, ਮਰਨ ਚ ਫੁਰਨਾ ਬਣ ਗਿਆ ਹਉਮੈ ਦਾ, ਮੈਂ ਮੇਰੀ ਦਾ। ਮੇਰੀ ਮੇਰੀ ਜਿਹੜੀ ਹੈ, ਮੈਂ ਮੇਰੀ ਹੈ ਜਿਹੜੀ, ਹਉਮੈ ਹੈ ਜਿਹੜੀ, ਬੜਪਨ ਜਿਹੜਾ, ਇਹ ਪ੍ਰਮਾਤਮਾ ਤੋਂ ਤੋੜਦਾ ਹੈ। ਬਸ ਪਰਮਾਤਮਾ ਨੂੰ ਮਿਲਣ ਦਾ ਇੱਕੋ ਹੀ ਕੰਮ ਹੈ ਕਿ ਆਪਣੇ ਅੰਦਰ ਹਉਮੈ ਨਾ ਲਿਆਉਣ ਦਿਓ। ਕੀਰਤਨ ਦੀ ਹਉਮੈ ਹੋ ਜਾਂਦੀ ਹੈ, ਸਾਜ਼ਾਂ ਦੀ ਹਉਮੈ ਹੋ ਜਾਂਦੀ ਹੈ, ਸੇਵਾ ਦੀ ਹਉਮੈ ਹੋ ਜਾਂਦੀ ਹੈ। ਬੰਦੇ ਅੰਦਰ ਤਾਂ ਕਿੰਨੀਆਂ ਹਉਮੈਂ ਨੇ ਹਰ ਹਰ ਕਿਸਮ ਦੀ। ਕੋਈ ਵੀ ਕਿਸੇ ਬੰਦੇ ਦੀ ਪ੍ਰਾਪਤੀ ਨਾ ਹੋਵੇ, ਉਹ ਵੀ ਆਪਣੀ ਛਾਤੀ ਤੇ ਹੱਥ ਮਾਰੀ ਜਾਂਦਾ ਹੈ, ਮੈਨੂੰ ਜਾਣਦੇ ਨਹੀਂ ਤੁਸੀਂ, ਮੈਨੂੰ ਦੇਖਿਆ ਨਹੀਂ ਤੁਸੀਂ। ਇਸ ਕਰਕੇ ਇਹ ਜਿਹੜਾ ਹਉਮੈ ਹੈ, ਇਹ ਸੰਸਾਰ ਦੀ ਮੌਤ ਹੈ, ਇਹ ਮੌਤ ਵੱਲ ਜਾ, ਨਰਕਾਂ ਵੱਲ ਜਾ ਰਹੀ ਹੈ। ਇਹ ਤੋਂ ਬਚਣਾ ਬੜਾ ਜ਼ਰੂਰੀ ਹੈ। ਮਹਾਰਾਜ ਜੀ ਨੇ, ਵਾਹਿਗੁਰੂ ਨੇ ਜਦੋਂ ਬਖਸ਼ਿਸ਼ ਕੀਤੀ ਸੀ ਜੋਗੇ ਤੇ, ਜੋਗਾ ਦੋ ਲਾਵਾਂ ਛੱਡ ਕੇ ਤੁਰ ਪਿਆ ਸੀ। ਜੋਗੇ ਅੰਦਰ ਮਾਣ ਆ ਗਿਆ, ਹਉਮੈ ਆ ਗਈ। ਜਦੋਂ ਹਉਮੈ ਆਈ, ਗੁਰੂ ਦੀ ਬਖਸ਼ਿਸ਼ ਉੱਥੋਂ ਜਾਂਦੀ ਰਹੀ। ਗੁਰੂ ਦੀ ਜਿਹੜੀ ਮਿਹਰ ਸੀ, ਕਿਰਪਾ ਸੀ, ਉਹ ਦੂਰ ਹੋ ਗਈ, ਕਿਉਂਕਿ ਹਉਮੈ ਮੈਂ ਮੇਰੀ ਜੋਗਾ ਆਪਣੇ ਆਪ ਚ ਆ ਗਿਆ। ਜੋਗੇ ਨੇ ਗੁਰੂ ਦਾ ਆਸਰਾ ਛੱਡਤਾ, ਗੁਰੂ ਦੀ ਰਹਿਮਤ ਛੱਡਤੀ, ਗੁਰੂ ਦੀ ਕਿਰਪਾ ਨੂੰ ਭੁੱਲ ਗਿਆ, ਉਹਨਾਂ ਦੀ ਰਹਿਮਤ ਨੂੰ ਭੁੱਲ ਗਿਆ। ਇਹ ਸਾਰੀ ਕਿਰਪਾ ਗੁਰੂ ਦੀ ਹੈ, ਮੈਂ ਕੁਝ ਨਹੀਂ ਕਰ ਸਕਦਾ, ਮੇਰਾ ਮੁਝ ਮੇਂ ਕਿਛ ਨਹੀਂ। ਇਹ ਸੋਚਣਾ ਸੀ, ਜੋਗੇ ਨੇ ਸੋਚਿਆ ਹੀ ਨਹੀਂ। ਜਿੰਨੇ ਭਗਤ ਨੇ, ਜਿੰਨੇ ਗੁਰੂ ਨੇ, ਸਾਰਿਆਂ ਨੇ ਇਹ ਗੁਰੂ ਗ੍ਰੰਥ ਸਾਹਿਬ 'ਚ ਕਦੇ ਮੈਂ ਹਉਮੈ ਤੇ ਮੈਂ ਨਹੀਂ ਜਤਾਈ। ਸਾਰੇ ਗੁਰੂਆਂ ਨੇ, ਸਾਰੇ ਭਗਤਾਂ ਨੇ ਇਹੀ ਆਖਿਆ, ਮੇਰਾ ਮੁਝ ਮੇਂ ਕਿਛ ਨਹੀਂ, ਹਮ ਨਹੀਂ ਚੰਗੇ ਬੁਰਾ ਨਹੀਂ ਕੋਇ, ਹਮ ਅਵਗੁਣ ਭਰੇ ਗੁਣ ਨਾਹੀ। ਸਾਰੇ ਗੁਰੂਆਂ ਨੇ, ਭੱਟਾਂ ਨੇ, ਗੁਰੂ ਨਾਨਕ ਮਹਾਰਾਜ, ਹਾਂ, ਕਹੋ ਨਾਨਕ ਹਮ ਨੀਚ ਕਰਮਾ, ਨੀਚਾ ਅੰਦਰ ਨੀਚ ਜਾਤ, ਨੀਚੇ ਹੂੰ ਅਤ ਨੀਚ। ਇਹ ਸਾਨੂੰ ਸਿਖਾਇਆ ਕਿ ਹਉਮੈ ਤੋਂ ਦੇਖਿਓ ਕਿਤੇ ਦੂਰ ਰਹੋ, ਹਉਮੈ ਨਾ ਕਰ ਲਿਓ ਕਿਸੇ ਕੰਮ ਦੀ। ਪਰ ਬੰਦਾ ਛੱਡਦੇ, ਸੇਵਾ ਵੀ ਹਉਮੈ ਨਾਲ ਕਰਦਾ, ਗੁਰੂ ਘਰ ਵੀ ਹਉਮੈ ਨਾਲ ਹੀ ਆਉਂਦਾ, ਦਾਨ ਵੀ ਹਉਮੈ ਨਾਲ ਕਰਦਾ। ਬਸ ਮੈਨੂੰ ਯਾਦ ਕਰੋ, ਮੇਰੇ ਹੀ ਨਾਂ ਹੋਵੇ। ਇਸ ਕਰਕੇ ਭਾਈ ਜੋਗੇ ਦੇ ਅੰਦਰ ਹਉਮੈ ਦਾ ਫੁਰਨਾ ਆ ਗਿਆ, ਗੁਰੂ ਦੀ ਮਿਹਰ ਜਾਂਦੀ ਰਹੀ, ਡਿੱਗ ਗਿਆ ਕਿਤੇ, ਕਿਤੇ ਨਰਕਾਂ ਦੇ ਬੂਹੇ ਡਿੱਗ ਗਿਆ। ਪਰ ਗੁਰੂ ਮਹਾਰਾਜ ਜੀ ਆਪਣੇ ਜਨ ਕਾ ਪਰਦਾ ਢਾਕੇ, ਆਪਣੇ ਸੇਵਕ ਕੀ ਸਰ ਪਰ ਰਾਖੇ। ਉਹਦੇ ਅੰਦਰੋਂ ਮਾੜਾ ਫੁਰਨਾ ਜਿਹੜਾ ਬਣਿਆ ਸੀ, ਹਉਮੈ ਹੰਕਾਰ ਵੀ ਕੱਢਣਾ ਸੀ ਤੇ ਉਹਦਾ ਰੋਗ ਵੀ ਕੱਟਣਾ ਸੀ। ਰੋਗ, ਉਹਨੂੰ ਬਿਮਾਰੀ ਜਿਹੜੀ ਲੱਗੀ ਆ, ਉਹ ਰੋਗ ਵੀ ਕੱਟਣਾ ਸੀ। ਮਹਾਰਾਜ ਜੀ ਨੇ ਫਿਰ ਕਿਰਪਾ ਕੀਤੀ, ਮਿਹਰ ਕੀਤੀ, ਆਪ ਮਹਾਰਾਜ ਜੀ ਨੇ ਪਹਿਰਾ ਦੇ ਕੇ ਜੋਗੇ ਨੂੰ ਬਚਾਇਆ, ਤਾੜਨਾ ਕੀਤੀ। ਇਸ ਕਰਕੇ ਜਿਹੜਾ ਗੁਰੂ ਮਹਾਰਾਜ ਜੀ ਨੇ ਆਪ ਬਖਸ਼ਿਸ਼ ਕਰਦੇ ਨੇ, ਜੇ ਉਹ ਕਿਰਪਾ ਕਰਦੇ ਨੇ, ਮਿਹਰ ਕਰਦੇ ਨੇ, ਤਾਂ ਗੁਰਮੁਖ ਬਣ ਕੇ ਬੰਦਾ ਨਾਮ ਕਮਾ ਲੈਂਦਾ ਹੈ। ਜੇ ਉਹ ਮਿਹਰ ਨਾ ਕਰਨ, ਕਿਰਪਾ ਨਾ ਕਰਨ, ਤਾਂ ਮਹਾਰਾਜ ਜੀ ਕਹਿੰਦੇ ਨੇ ਸਾਕਤਪਣਾ ਮਨ ਭਰਿਆ ਰਹਿ ਜਾਂਦਾ ਮਨ 'ਚ।
ਮਨ ਦੇ ਅੰਦਰ ਮਾੜੇ ਫੁਰਨੇ ਲੱਪਾ ਲੱਪ ਭਰ ਜਾਂਦੇ ਨੇ, ਮਨ ਦੇ ਅੰਦਰ ਮੈਲ ਭਰ ਜਾਂਦੀ ਹੈ, ਲੋਭ ਲਾਲਚ ਸਿਰ ਤੱਕ ਭਰ ਜਾਂਦਾ, ਬੰਦਾ ਪਾਪ ਕਮਾਉਣ ਲੱਗ ਜਾਂਦਾ। ਇਸ ਕਰਕੇ ਫਿਰ ਉਹ ਸਾਕਤ ਹੋ ਜਾਂਦਾ। ਸਾਕਤ ਬਾਜੀ ਹਾਰੀ ਜੀਓ, ਜਿਹੜਾ ਸਾਕਤ ਹੁੰਦਾ ਉਹ ਭਾਈ ਸੰਸਾਰ ਤੋਂ ਬਾਜੀ ਹਾਰ ਕੇ ਚਲਿਆ ਜਾਂਦਾ ਹੈ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨਾ ਗਰਭ ਮਝਾਰੀ ਜੀਓ। ਜਿਹੜਾ ਗੁਰੂ ਹੈ ਨਾ ਗੁਰੂ, ਜੇ ਕਿਤੇ ਤੂੰ ਸੱਚੇ ਮਨੋਂ ਕਿਤੇ ਸੇਵਾ ਗੁਰੂ ਦੀ ਕਰ ਲਵੇ, ਕਿਸੇ ਕੁਛ ਟਾਈਮ ਕੁਛ ਸਮਾਂ ਇਹ ਸਮਝ ਕੇ ਕਰ ਲੈ ਸੇਵਾ, ਮਹਾਰਾਜ ਜੀ ਮੈਂ ਕੁਝ ਨਹੀਂ ਹਾਂ, ਮੇਰੇ ਤੇ ਕਿਰਪਾ ਕਰਿਓ, ਮੈਂ ਕੁਝ ਕਰਨ ਜੋਗਾ ਨਹੀਂ, ਕੁਝ ਬੋਲਣ ਜੋਗਾ ਨਹੀਂ, ਕੁਝ ਸੁਣਨ ਜੋਗਾ ਨਹੀਂ, ਕੋਈ ਸੇਵਾ ਨਹੀਂ ਮੇਰੇ ਤੋਂ, ਕੋਈ ਸਿਮਰਨ ਨਹੀਂ ਮੇਰੇ ਤੋਂ, ਇਹ ਸਭ ਕੁਝ ਤੂੰ ਕਰਾਉਣਾ। ਇੱਦਾਂ ਦੀ ਅਰਦਾਸ ਬੇਨਤੀ ਕਰਦਾ ਹੈ ਸਿੱਖ, ਮਹਾਰਾਜ ਜੀ ਲਾਜ ਰੱਖਦੇ ਆਪਣੇ ਸਿੱਖ ਦੀ। ਫਿਰ ਉਹਦੇ ਉੱਪਰ ਜਿਹੜੇ ਬੰਧਨ ਪੈ ਜਾਂਦੇ ਨੇ ਮਹਾਰਾਜ ਜੀ ਉਹ ਬੰਧਨ ਤੋੜ ਦਿੰਦੇ ਨੇ, ਜੋਗੇ ਵਾਂਗੂ ਬਚਾ ਲੈਂਦੇ ਨੇ, ਗੋਦ 'ਚ ਲੈ ਲੈਂਦੇ ਨੇ। ਸਤਿਗੁਰ ਬੰਧਨ ਤੋੜ ਨਿਰਾਰੇ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਇਸ ਬੰਧਨਾਂ ਤੋਂ ਤੋੜ ਕੇ ਨਿਰਾਰਾ ਕਰ ਲੈਂਦੇ ਨੇ, ਸੁਰਖਰੂ ਕਰ ਲੈਂਦੇ ਨੇ। ਬਹੁੜ ਨਾ ਗਰਭ ਮਝਾਰੀ ਜੀਓ। ਫਿਰ ਮਹਾਰਾਜ ਜੀ ਫਿਰ ਆਵਾਗਾਉਣ ਦੇ ਚੱਕਰ ਵਿੱਚ 84 ਵਿੱਚ ਨਹੀਂ ਪੈਣ ਦਿੰਦੇ। ਨਾਨਕ ਗਿਆਨ ਰਤਨ ਪ੍ਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਓ। ਜਦੋਂ ਸਿੱਖ ਮਿੰਨਤਾਂ ਤਰਲੇ ਕਰਕੇ ਗੁਰੂ ਦੀ ਸੇਵਾ ਕਰਕੇ, ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲੱਗੇ ਆਏ। ਗੱਲ ਸਾਰੀ ਗੁਰੂ ਦੀ ਸੇਵਾ 'ਚ ਹੈ, ਸਿਮਰਨ 'ਚ ਹੈ, ਭਗਤੀ 'ਚ ਹੈ। ਇਨਸਾਨ ਮਨੁੱਖ ਜੀਵ ਸਿੱਖ ਲੱਗਿਆ ਰਹੇ, ਲੱਗਿਆ ਰਹੇ ਕੇਵਲ ਗੁਰੂ ਕਰਕੇ, ਕਿਸੇ ਹੋਰ ਫੁਰਨੇ ਕਰਕੇ ਸੇਵਾ ਨਾ ਕਰੇ, ਕਿਸੇ ਹੋਰ ਪਦਾਰਥਾਂ ਕਰਕੇ ਸੇਵਾ ਨਾ ਕਰੇ, ਕੇਵਲ ਗੁਰੂ ਦੇ ਪਿਆਰ ਵਿੱਚ ਸੇਵਾ ਕਰੇ। ਨਿਮਾਣਾ ਨਿਤਾਣਾ ਹੋ ਕੇ, ਗਰੀਬ ਬਣ ਕੇ ਤੇ ਮਹਾਰਾਜ ਜੀ ਦੇ ਚਰਨਾਂ ਦਾ ਭੌਰਾ ਬਣ ਕੇ, ਫਿਰ ਮਹਾਰਾਜ ਜੀ ਕਹਿੰਦੇ ਦੱਸਦੇ ਨੇ, ਕਹਿੰਦੇ ਫਿਰ ਤੇਰੇ ਅੰਦਰ ਗਿਆਨ ਦਾ ਪ੍ਰਕਾਸ਼ ਹੋ ਜਾਊਗਾ। ਗਿਆਨ ਦਾ ਪ੍ਰਕਾਸ਼ ਕੀ ਹੋਊਗਾ ਕਿ ਜਿਹੜਾ ਸੰਸਾਰ ਹੈ ਇਹ ਮਿੱਥਿਆ ਲੱਗੂਗਾ। ਧਨ ਦੌਲਤ ਪੈਸਾ ਧੀਆਂ ਪੁੱਤਰ ਸੰਸਾਰ ਘਰਵਾਰ ਸਾਰਾ ਪਰਮੇਸ਼ਰ ਨੇ ਵਿਧੀ ਉਹ ਜਿਹੀ ਬਣਾ ਦੇਣੀ ਹੈ। ਤੇਰਾ ਇਹਨੂੰ ਤੈਨੂੰ ਸਾਰਾ ਇਹ ਲੱਗੂ ਵੀ ਇਹ ਸਾਰੇ ਸੰਸਾਰ ਵਿੱਚ ਕੋਈ ਵੀ ਕੁਝ ਵੀ ਨਾਲ ਜਾਣ ਵਾਲਾ ਨਹੀਂ। ਜਿਵੇਂ ਪਹਿਲੀ ਪੰਕਤੀ 'ਚ ਆਖਿਆ ਮਹਾਰਾਜ ਜੀ ਨੇ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜਿਉ, ਮੈਂ ਕਿਆ ਮੰਗੋ ਕਿਸ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਮਹਾਰਾਜ ਕੀ ਮੰਗਾ ਮੈਂ, ਕਿਹਨੂੰ ਮੰਗਾ ਮੈਂ, ਕੁਝ ਵੀ ਨਾਲ ਜਾਣ ਵਾਲਾ ਨਹੀਂ ਹੈ, ਕੋਈ ਵੀ ਮੇਰਾ ਨਹੀਂ ਹੈ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਮਹਾਰਾਜ ਸਭ ਕੁਛ ਤੇਰਾ ਹੀ ਹੈ, ਤੇਰਾ ਸਾਰਾ ਕੁਛ। ਇਸ ਕਰਕੇ ਐਸੀ ਬਿਰਤੀ ਫੁਰਨਾ ਬਣ ਜਾਂਦਾ, ਧੀਆਂ ਪੁੱਤਰ ਕੰਨ ਘਰ ਦੌਲਤ ਜੋ ਵੀ ਕੁਝ ਹੈ ਸਭ ਪਰਮਾਤਮਾ ਦਾ ਲੱਗਦਾ ਹੈ, ਪਰਮੇਸ਼ਰ ਦਾ ਲੱਗਦਾ ਹੈ। ਮੇਰ ਤੇਰ ਮੁੱਕ ਜਾਂਦੀ ਹੈ। ਇਹ ਗਿਆਨ ਰਤਨ ਅੰਦਰ ਘਟ ਵਿੱਚ ਪ੍ਰਗਟ ਹੋ ਜਾਂਦਾ ਹੈ।
ਵਾਹਿਗੁਰੂ ਦਾ ਗਿਆਨ ਪ੍ਰਕਾਸ਼ ਹੋ ਜਾਂਦਾ ਹੈ ਅੰਦਰ, ਸਾਰਾ ਸੰਸਾਰ ਮਿੱਥਿਆ ਲੱਗਦਾ, ਫਿਰ ਕਿਸੇ ਵੱਲ ਵੀ ਸੁਰਤ ਨਹੀਂ ਜਾਂਦੀ, ਕਿਸੇ ਵੱਲ ਵੀ ਖਿਆਲ ਨਹੀਂ ਜਾਂਦਾ। ਫਿਰ ਇਦਾਂ ਦਾ ਹੋ ਜਾਂਦਾ ਜਿਵੇਂ ਬੰਦਾ ਸਾਰੇ ਸੰਸਾਰ ਦਾ ਭਲਾ ਚਾਹੁੰਦਾ, ਉੱਥੇ ਸਾਰਾ ਹੀ ਕੁਝ ਆ ਜਾਂਦਾ ਹੈ, ਸਾਰਾ ਕੁਝ ਇੱਕੋ ਹੀ ਲੱਗਦਾ ਹੈ। ਪਰਮੇਸ਼ਰ ਸਾਰੇ ਤੇਰੇ ਨੇ, ਸਾਰਿਆਂ ਤੇ ਕਿਰਪਾ ਕਰ। ਫਿਰ ਉਹ ਜਿਹੜਾ ਮੋਹ ਜਾਲ ਹੁੰਦਾ, ਮੋਹ ਜਾਲ ਟੁੱਟ ਜਾਂਦਾ ਹੈ। ਜਿਹੜਾ ਦਿਲੀ ਮੁਹੱਬਤ ਹੁੰਦੀ ਹੈ, ਉਹ ਪਰਮੇਸ਼ਰ ਨਾਲ ਪੈ ਜਾਂਦੀ ਹੈ। ਇੰਜ ਲੱਗਦਾ ਹੈ ਕਿ ਮੈਂ ਸੰਸਾਰ ਨਾਲ ਪਿਆਰ ਕਰਾਂ, ਮੈਂ ਕੁਝ ਨਹੀਂ ਕਰ ਸਕਦਾ, ਮੈਂ ਗੁਰੂ ਨਾਲ ਪਿਆਰ ਕਰਾਂ, ਗੁਰੂ ਮੇਰਾ ਬਹੁਤ ਕੁਝ ਕਰ ਸਕਦਾ ਹੈ। ਇਹ ਗਿਆਨ ਆ ਜਾਂਦਾ, ਇਹਨੂੰ ਰਤਨ ਗਿਆਨ ਕਹਿੰਦੇ ਨੇ, ਇਹਨੂੰ ਪ੍ਰਕਾਸ਼ ਕਹਿੰਦੇ ਨੇ ਵੀ ਜੋ ਕਰਨ ਵਾਲਾ ਤਾਂ ਗੁਰੂ ਹੈ, ਗੁਰੂ ਵੱਲ ਮੂੰਹ ਹੋ ਜਾਂਦਾ ਹੈ, ਸੰਸਾਰ ਵੱਲ ਪਿੱਠ ਹੋ ਜਾਂਦੀ ਹੈ। ਪਰਮੇਸ਼ਰ ਜੋ ਤੂੰ ਕਰੇਗਾ ਠੀਕ ਹੀ ਕਰੇਗਾ, ਮਹਾਰਾਜ ਤੂੰ ਠੀਕ ਹੀ ਕਰੇਗਾ, ਤੂੰ ਚੰਗਾ ਹੀ ਕਰੇਗਾ। ਜਦੋਂ ਸਿੱਖ ਪਰਮੇਸ਼ਰ ਨਾਲ ਜੁੜ ਜਾਂਦਾ, ਪਰਮਾਤਮਾ ਨਾਲ ਜੁੜ ਜਾਂਦਾ ਹੈ, ਉਹਨੂੰ ਭਰੋਸਾ ਹੋ ਜਾਂਦਾ ਹੈ ਕਿ ਮੇਰੀ ਸੇਵਾ ਮਹਾਰਾਜ ਥਾਂ ਪਾਉਣਗੇ, ਮੇਰਾ ਸਿਮਰਨ ਭਗਤੀ ਥਾਂ ਪਾਉਣਗੇ, ਮਹਾਰਾਜ ਮੈਨੂੰ ਜੋੜ ਕੇ ਰੱਖਣਗੇ, ਮੇਰਾ ਚੰਗਾ ਹੀ ਕਰਨਗੇ। ਉਹਦੇ ਫੁਰਨੇ ਸਾਰੇ ਸੰਸਾਰੀ ਫੁਰਨੇ ਬੰਦ ਹੋ ਜਾਂਦੇ ਨੇ ਆਪਣੇ ਆਪ। ਹਰ ਮਨ ਵਸਿਆ ਨਿਰੰਕਾਰੀ ਜੀਉ, ਕਿਉਂਕਿ ਉਹਦੇ ਮਨ 'ਚ ਨਿਰੰਕਾਰ ਹੀ ਵਸ ਗਿਆ, ਪਰਮੇਸ਼ਰ ਵਸ ਗਿਆ। ਉਹਨੂੰ ਪਤਾ ਲੱਗ ਗਿਆ ਕਿ ਸਾਰਿਆਂ ਦਾ ਦਾਤਾ ਇਹੀ ਹੈ ਕਿ ਰੱਬ ਦੇ ਭਿਖਾਰੀ ਅਸੀਂ ਹਾਂ, ਸਾਰੇ ਅਸੀਂ ਭਿਖਾਰੀ ਹਾਂ। ਇਸ ਕਰਕੇ ਕੇਵਲ ਤੇ ਕੇਵਲ ਪਰਮਾਤਮਾ ਨਾਲ ਜੁੜੋ, ਉਹ ਆਪੇ ਝੋਲੀਆਂ ਭਰ ਦੇਵੇਗਾ, ਆਪੇ ਸਾਰੇ ਕੰਮ ਕਰੇਗਾ। ਸੋ ਆਓ ਭਾਈ, ਗੁਰੂ ਮਹਾਰਾਜ ਜੀ, ਗੁਰੂ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਨੂੰ ਇਹ ਗਿਆਨ ਪ੍ਰਕਾਸ਼ ਕਰਾਉਂਦੇ ਨੇ ਹੁਕਮਨਾਮੇ ਰਾਹੀਂ, ਸਾਈ ਹੁਕਮਨਾਮਾ ਸਾਹਿਬ ਰਾਹੀਂ। ਸਾਨੂੰ ਸਾਰਿਆਂ ਨੂੰ ਗੁਰੂ ਦੀ ਜਿਹੜੀ ਇਹ ਦੇਣ ਹੈ, ਦਾਤ ਹੈ, ਮਹਾਰਾਜ ਜੀ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕਰਨ, ਸਾਡੇ ਪੱਲੇ ਪਾਉਣ, ਤਾਂ ਕਰਕੇ ਸਾਡਾ ਜਿਹੜਾ ਜੀਵਨ ਹੈ ਇਹ ਉੱਚਾ ਹੋਵੇ, ਸੁੱਚਾ ਹੋਵੇ, ਨਿਰੰਕਾਰ ਦੇ ਨਾਲ ਜੁੜੇ, ਸਤਸੰਗਤ ਨਾਲ ਜੁੜੇ, ਨਾਮ ਨਾਲ, ਬਾਣੀ ਨਾਲ ਜੁੜੇ, ਸੇਵਾ ਸਿਮਰਨ ਨਾਲ ਜੁੜੇ। ਇਸੇ ਵਿੱਚ ਸਾਡਾ ਭਲਾ ਹੈ। ਆਓ ਪਿਛਲੀਆਂ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨਾ ਗਰਭ ਮਝਾਰੀ ਜੀਉ। ਨਾਨਕ ਗਿਆਨ ਰਤਨ ਪ੍ਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।